ਲਓ ਜੀ ਬਾਬੇ, ਅੱਜ ਪੁੱਠਾ ਜਿਹਾ ਕੰਮ ਕਰਤਾ, ਪੈਣਗੇ ਤਾਂ ਖਰ ਛਿੱਤਰੇ। ਤੇ ਬਾਬੇ ਉਹ ਦੋਏ ਜੋੜ ਲੀਆਂ, ਦੇਖ ਲਓ ਪੂਰੀਆਂ ਖੋਲੀਆਂ ਵੀਆਂ ਨੇ। ਮੂਰਲੀ ਸਾਢੇ ਸੱਤ ਕੁਆਂਟਲ ਦੀ ਹੈਰੋਂ ਆ ਬਾਈ ਜੰਡੂ ਵਾਲਿਆਂ ਦੀ, ਮਗਰਲੀ ਵੀ ਪੂਰੀ ਵਧੀਆ ਬਣੀ ਹੋਈ ਆ। ਐ ਜਿੰਨੀ ਆਪਾਂ ਬਾਹੀ ਕਰਦੇ ਹੁੰਦੇ ਆ, ਦੋਨੇ ਹੈਰੋਂ ਆਪਾਂ ਨੇ ਉਨੀਆਂ ਖੋਲਦੀਆਂ, ਤੁਸੀਂ ਦੇਖ ਲਓ ਹਨਾ। ਤੇ ਦੇਖੋ ਫਿਰ ਜੁਰਕਾ ਕਿਉਂ ਪਰਲਾ, ਹਾਏ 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 ਓਏ ਰੱਬਾ, ਕਾਹਨੂੰ ਕਹਿਣਾ। ਹਾਂ ਦੇਖੋ ਫਿਰ, ਇਹ ਐ ਨਹੀਂ ਹੈਗਾ ਵਿੱਚ ਤਾਂ ਲੋਕ ਇੱਕ ਵੀਡੀਓ ਜੀ ਬਣਾ ਕੇ ਸਾਰ ਦਿੰਦੇ ਨੇ, ਇਹ ਸਾਰੀ ਉਹ ਵਾਲਾ ਆਉਣਾ ਸਾਲਾ ਮੱਕ ਬਣਾਉਣਾ ਮਗਰ। ਤੇ ਬਾਈ ਪਲਾਓ ਵਾਲੀ ਜ਼ਮੀਨ ਆ, ਨਾਲੇ ਬਹੁਤ ਜ਼ਿਆਦੇ ਪੋਲੀ ਆ, ਪਰ ਕੋਈ ਵਾਹ ਵਾਸਤਾ ਨਹੀਂ ਹੈਗਾ। ਐਨ ਦੇਖ ਲਓ ਤੁਸੀਂ, ਐਨ ਫੁੱਲ ਰੇਤ ਬਣੀ ਫਿਰਦਾ ਜਿੰਨੀ ਕੁ ਆਉਂਦੀ ਆ ਇਹਦੀ। ਤੇ ਪਾੜ ਜੂ ਪਾੜ ਜੂ ਕਰਦਾ, ਪਾੜ ਜੂ ਪਾੜ ਜੂ, ਦਵਣ ਦਾ ਤਾਂ ਨਾਂ ਹੀ ਨਹੀਂ ਲੈਂਦਾ। ਹਾਏ ਹਾਏ ਓਏ ਰੱਬਾ, ਨਜ਼ਾਰਾ ਹੀ ਲਿਆਤਾ ਅੱਜ ਤਾਂ। ਹਾਂ ਬਾਈ, ਮੰਨਦੇ ਹੋ ਫਿਰ ਝੋਟੇ ਦੇ ਜ਼ੋਰ ਨੂੰ? ਐ ਨਹੀਂ ਹੈਗਾ ਵੀ ਤੀਏ ਸੌ ਜੇ ਲਈ ਫਿਰਦਾ ਹੌਲੀ ਹੌਲੀ। ਆਹ ਦੇਖੋ ਤੁਸੀਂ, ਯਾਰ ਫੁੱਲ ਖਿੱਚੀ ਫਿਰਦਾ ਤੇ ਘੜੀਸਾ ਹੀ ਪੈਂਦਾ ਹੋਣਾ ਬਾਈ ਮਗਰ ਵੀ। ਦੇਖ ਲਓ ਝੱਟ ਫਿਰ ਕਿਆ। ਹੁਣ ਵਿੱਚ ਬਾਈਆਂ ਨੇ ਕਹਿਣਾ ਬਾਈ ਹੈਰੋਂ ਦਾ ਖੋਲੀ ਨਹੀਂ, ਵਿੱਚ ਨੇ ਬਹੁਤ ਕੁਝ ਕਹਿਣ ਵਾਲੇ ਨੇ ਬਾਈ, ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ, ਪਰ ਪੂਰਾ ਸਿਰਾ ਚੱਲ ਰਿਹਾ ਐਨ, ਕੋਈ ਲਾਗਾ ਦੇਗਾ ਹੀ ਨਹੀਂ ਹੈਗਾ, ਸਾਲਾ ਨੱਚਦਾ ਜਾਂਦਾ। ਦੇਖ ਲਓ ਤੁਸੀਂ, ਸਲਿੱਪਿੰਗ ਚੈੱਕ ਕਰੋ ਟਾਇਰਾਂ ਦੀ, ਦੇਖੋ ਠੀਕ ਆ। ਜੇ ਹੋਸੀਆਂ ਜਿਹੀਆਂ ਲਾਈਆਂ ਵੀ ਹੁਣ ਟਰੈਕਟਰ ਭੱਜਿਆ ਫਿਰੀ ਜਾਵੇ। ਆਹ ਦੇਖ ਲਓ ਤੁਸੀਂ ਕਿਵੇਂ ਚੱਲ ਰਿਹਾ। ਹਾਂ ਵਧੀਆ ਗੱਲਬਾਤ ਬਣਦੀ ਫਿਰ ਪੂਰੀ। ਅੱਜ ਮੇਰਾ ਤਾਂ ਮਨ ਕਰਦਾ ਵੀ ਸਾਰੀ ਉਹ ਦੋ ਇੱਕਣੇ ਦੋਏ ਪਾ ਕੇ ਵਾਹ ਨੇ ਆ, ਕੇਰਾਂ ਚ ਕੰਮ ਨਿਬੜੂਗਾ ਹੋਰ ਕਰਨ ਨਾਲੋਂ, ਕਿ ਨਹੀਂ ਬਾਈ? ਆ ਜ਼ਮੀਨ ਦੀ ਡਲੀ ਜਮਾ ਭੋਰਤੀ, ਦੇਖ ਲਓ। ਬਾਜ ਸੁਣੋ ਬਾਜ ਕੀ ਕਹਿੰਦਾ, ਪਾੜ ਜੂ ਪਾੜ ਜੂ ਕਰਦਾ, ਪਾੜ ਜੂ ਪਾੜ ਜੂ। ਹਾਂ।